ਅਲੱਗ-ਅਲੱਗ ਚੈਨਲਾਂ ਵੱਲੋਂ ਅਲੱਗ-ਅਲੱਗ ਤਰ੍ਹਾਂ ਦੀ ਬਿਆਨਬਾਜ਼ੀ ਸਾਹਮਣੇ ਆ ਰਹੀ ਹੈ। ਉੱਥੇ Kangana Ranaut ਦਾ ਬਿਆਨ ਆਇਆ ਨਾਲ ਦੀ ਨਾਲ। ਉਹ ਕਹਿੰਦੀ ਹੈ ਕਿ Punjab ਦੇ ਵਿੱਚ ਜਿਹੜਾ ਅੱਤਵਾਦ ਤੇ ਉਗਰਵਾਦ ਬੜਾਵਾ ਵੱਧ ਰਿਹਾ।
और साइड से आकर जो है मुझे मेरे फेस पे हिट किया और गालियां देने लगी। और जब मैंने उनको पूछा कि उन्होंने ऐसा क्यों किया, तो उन्होंने कहा कि वो फार्मर्स प्रोटेस्ट को जो है वो सपोर्ट करती हैं। और I am safe, but my concern is कि जो आतंकवाद और उग्रवाद Punjab में बढ़ रहा है, how do we handle that? Thank you.
ਚਲੋ ਦੋਨੇ ਕੁੜੀਆਂ ਨੇ, ਦੋਨਾਂ ਦਾ ਆਪਸ ਵਿੱਚ ਵਿਵਾਦ ਹੋਇਆ, ਉਹਨੂੰ ਪੂਰੇ ਵਿਵਾਦ ਨੂੰ ਉਹਨੇ ਪੂਰੇ ਦੇਸ਼ ਨਾਲ, Punjab ਦੇ ਨਾਲ ਜੋੜ ਕੇ ਰੱਖਤਾ।
ਕਿ Punjab ਦੀ ਕੁੜੀ ਨੇ ਥੱਪੜ ਜੜਿਆ, ਜਿਹਦੇ ਨਾਲ ਕੁਲਵਿੰਦਰ ਕੌਰ ਆ, ਸੁਲਤਾਨਪੁਰ ਲੋਧੀ ਸ਼ਹਿ ਵੱਲ ਉਹਦਾ ਪਿੰਡ ਹੈ ਤੇ ਉਹ ਕਿਸਾਨ ਦੀ ਧੀ ਦੱਸੇ ਜਾ ਰਹੇ ਨੇ। ਪਹਿਲੀ ਗੱਲ ਤਾਂ ਉਸ ਲੜਕੀ ਨੂੰ ਸਸਪੈਂਡ ਕਰ ਦਿੱਤਾ ਗਿਆ।
ਜਿਹੜਾ ਮਾਮਲਾ ਸਾਰਾ ਨਾ ਕਹਿੰਦੇ ਇਹ ਸ਼ੁਰੂ ਉਦੋਂ ਹੋਇਆ ਜਦੋਂ Kangana Ranaut ਜਿਹੜੀ ਚੰਡੀਗੜ੍ਹ ਏਅਰਪੋਰਟ 'ਤੇ ਪਹੁੰਚਦੀ ਆ, ਚੈਕਿੰਗ ਦੌਰਾਨ ਕਿਸੇ ਮੋਬਾਈਲ ਨੂੰ ਲੈ ਕੇ ਕੋਈ ਗੱਲਬਾਤ ਹੋਈ ਆ, ਉਸ ਇਹਨਾਂ ਦਾ ਫੋਨ ਰੱਖ ਕੇ ਗੱਲਬਾਤ ਹੁੰਦੀ ਆ। ਉਸ ਵਿੱਚ ਜਿਵੇਂ ਹੀ ਗੱਲਬਾਤ ਵੱਧਦੀ ਆ ਤਾਂ ਮਾਹੌਲ ਇੰਨਾ ਜ਼ਿਆਦਾ ਖਰਾਬ ਜਿਹਾ ਹੋ ਜਾਂਦਾ ਕਿ ਉਹਨੂੰ ਕੁੜੀ ਨੂੰ, ਜਿਹੜੀ ਮੁਲਾਜ਼ਮ ਆ, ਮਹਿਲਾ ਮੁਲਾਜ਼ਮ ਨੂੰ ਉਹਦੇ ਥੱਪੜ ਮਾਰਨਾ ਪਿਆ।
इसने बयान दिया था ना कि सौ सौ रुपए के लिए बैठी है आंदोलन में, ये बैठेगी वहां पे, मेरी माँ बैठी थी उस टाइम जब इसने बयान दिया था।
ਅਸੀਂ Punjab 'ਚ ਰਹਿੰਦੇ ਹਾਂ, ਤੁਸੀਂ Punjab 'ਚ ਰਹਿੰਦੇ ਹੋ ਦੇਖਣ ਵਾਲੇ। Punjab 'ਚ ਕੀ ਬਿਲਕੁਲ ਅਜਿਹਾ ਕੁਝ ਹੋ ਰਿਹਾ ਜਿਹੜਾ ਕੁਝ Kangana Ranaut ਕਹਿ ਰਹੀ ਹੈ?
ਮੈਨੂੰ ਤਾਂ ਘੰਟਾ ਕੁ ਮਸਾਂ ਹੋਇਆ ਖਬਰ ਨੂੰ ਚੱਲੀ ਨੂੰ, ਤੇ ਹੁਣ ਇੱਕ ਵਿਅਕਤੀ ਦਾ ਮੈਸੇਜ ਆਇਆ ਕਿ ਖਬਰ ਆਈ ਚੈਨਲ ਦੇ ਕਿਸੇ, ਕਹਿੰਦੇ Kangana Ranaut ਦੇ ਥੱਪੜ ਮਾਰਨ ਵਾਲੀ ਕੁਲਵਿੰਦਰ ਕੌਰ ਨੂੰ ਮੇਰੇ ਵੱਲੋਂ ਇੱਕ ਲੱਖ ਰੁਪਏ ਦਾ ਇਨਾਮ। ਕਿਉਂਕਿ Kangana Ranaut ਆ ਉਹ ਹਮੇਸ਼ਾ ਹੀ Punjab ਪ੍ਰਤੀ ਵਿਵਾਦਿਤ ਬਿਆਨ ਦਿੰਦੀ ਆ।
ਪੁਲਿਸ ਔਰ ਜਿਹੜੀ C R C I S F ਦੀ ਜਿਹੜੇ ਜਵਾਨ ਨੇ, ਵੱਡੇ ਉੱਚ ਅਧਿਕਾਰੀ ਕੁਝ ਵੀ ਦੱਸ ਨਹੀਂ ਰਹੇ। ਇੰਨਾ ਜ਼ਰੂਰ ਹੈ ਕਿ ਸਸਪੈਂਡ ਕਰ ਦਿੱਤੀ। ਔਰ ਮਨੋਹਰ ਖੱਟਰ ਦਾ ਬਿਆਨ ਆਇਆ ਸੀ ਕਿ ਉਸ ਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ।
ਦੇ ਮੱਦੇਨਜ਼ਰ ਉਹਦਾ ਫਰਜ਼ ਬਣਦਾ, ਚਾਹੇ ਜਿਹੜਾ ਚਾਹੇ ਲੀਡਰ ਆ ਜਾਂ ਜੋ ਮਰਜ਼ੀ ਹੈ ਨਾ, ਉੱਥੇ ਉਹਦੀ ਜ਼ਿੰਮੇਵਾਰੀ ਬਣਦੀ ਆ। ਜੇਕਰ Kangana Ranaut ਨੇ ਉੱਥੇ ਧੌਂਸ ਜਮਾਈ ਹੋਣੀ ਆਪਣੀ ਐਮ ਪੀ ਵਾਲੀ, ਕਿਉਂਕਿ ਨਵੀਂ ਨਵੀਂ ਐਮ ਪੀ ਬਣੀ ਆ, ਤਾਂ ਨਾ ਇਹ ਹੁਣ ਇੱਕ ਜਵਾਨ ਦੇਸ਼ ਦੀ ਜਵਾਨ ਸੇਵਾ ਕਰ ਰਹੀ ਇਸ ਟਾਈਮ ਨਾ ਉਹ ਪਰਿਵਾਰ ਤੋਂ। ਚਲੋ ਪੰਦਰਾਂ ਸਾਲ ਨੂੰ ਸਰਵਿਸ ਕਰਦੇ ਨੂੰ ਹੋ ਗਏ ਇੱਥੇ, Punjab ਸਰਕਾਰ ਨੂੰ ਉਹਦਾ ਪੱਖ ਪੱਖ ਨਹੀਂ ਪਾਉਣਾ ਚਾਹੀਦਾ। ਚਲੋ ਉਹਦੇ ਹੱਕ ਦੇ ਵਿੱਚ ਆਉਣ ਦੀ ਲੋੜ ਆ ਵੀ ਤਾਂ ਜੋ ਉਹਦੇ ਨਾਲ ਕੋਈ ਇਸ ਤਰ੍ਹਾਂ ਦੀ ਕੋਈ ਪਰਿਵਾਰ ਨਾਲ ਜਾਂ ਲੜਕੀ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਮਿਸਹੈਪਨਿੰਗ ਜਾਂ ਕੋਈ ਅਜਿਹੀ ਘਟਨਾ ਨਾ ਹੋਵੇ ਕਿ ਕਿਤੇ ਨਾ ਕਿਤੇ ਉਹਨੂੰ ਕੋਈ ਵੱਡੀ ਕੋਈ ਦਸ ਆਪਣਾ ਹਾਂ ਮੁਸੀਬਤ ਝੱਲਣੀ ਪਵੇ।
ਚੰਡੀਗੜ੍ਹ ਏਅਰਪੋਰਟ ਤੇ ਸੀ I S F ਦੀ ਇੱਕ ਜਵਾਨ ਕੁਲਵਿੰਦਰ ਕੌਰ ਨੇ ਜਿਹੜਾ Kangana Ranaut ਦੇ ਥੱਪੜ ਜੜਿਆ, ਉਸ ਦੀ ਵੀਡੀਓ ਸਾਰਿਆਂ ਨੇ ਦੇਖ ਲਈ। ਘਟਨਾਕ੍ਰਮ ਕਿਵੇਂ ਹੋਇਆ, ਕੀ ਕੁਝ ਉੱਥੇ ਵਾਪਰਿਆ, ਦੋ ਤੱਥ ਨੇ ਇਸ ਦੇ। ਇੱਕ ਤਾਂ ਇਹ ਕਿਹਾ ਰਿਹਾ ਜਾ ਰਿਹਾ ਕਿ ਚੈਕਿੰਗ ਦੌਰਾਨ ਕਿਸੇ ਗੱਲ ਨੂੰ ਲੈ ਕੇ ਰੌਲਾ ਹੋਇਆ, ਜਿਸ ਤੋਂ ਬਾਅਦ ਜਿਹੜੀ ਕੁਲਵਿੰਦਰ ਕੌਰ ਨੇ ਥੱਪੜ ਜੜ ਦਿੱਤਾ। ਦੂਸਰਾ ਪੱਖ ਜਿਹੜਾ ਦੱਸ ਰਹੀ ਹੈ ਜਿਹੜੀ ਆਪਣੀ Kangana Ranaut, ਉਹ ਕਹਿ ਰਹੀ ਆ ਕਿ Punjab ਦੇ ਵਿੱਚ ਤਾਂ ਮਾਹੌਲ ਵਿਗੜ ਗਿਆ, ਇੱਥੇ ਤਾਂ ਉਗਰਵਾਦ ਖਾਲਿਸਤਾਨ ਆ। ਇਹ ਜਿਹੇ ਬਿਆਨ ਦਿੱਤੇ ਗਏ ਨੇ ਤੇ ਚਰਚਾ ਕਰਨ ਦੇ ਲਈ ਮੇਰੇ ਨਾਲ ਲਖਵੀਰ ਸਿੰਘ ਆ। ਪਹਿਲਾਂ ਸਵਾਲ ਮੇਰਾ ਇਹੀ ਹੈ ਕਿ Punjab ਦੀ ਕੁੜੀ ਨੇ ਥੱਪੜ ਜੜਿਆ, ਜਿਹਦੇ ਨਾਲ ਕੁਲਵਿੰਦਰ ਕੌਰ ਆ, ਸੁਲਤਾਨਪੁਰ ਲੋਧੀ ਸ਼ਹਿ ਵੱਲ ਉਹਦਾ ਪਿੰਡ ਹੈ ਤੇ ਉਹ ਕਿਸਾਨ ਦੀ ਧੀ ਦੱਸੇ ਜਾ ਰਹੇ ਨੇ। ਪਹਿਲੀ ਗੱਲ ਤਾਂ ਉਸ ਲੜਕੀ ਨੂੰ ਸਸਪੈਂਡ ਕਰ ਦਿੱਤਾ ਗਿਆ। ਕਿਸਾਨਾਂ ਦੇ ਨਾਲ ਆਪਾਂ ਫੋਨੋਂ ਵੀ ਲੈਣੇ, ਉਹ ਕਹਿੰਦੇ ਅਸੀਂ ਖੜਾਂਗੇ, ਪਰ ਹੁਣ ਉਸ ਲੜਕੀ ਦੀ ਜਿਹੜੀ ਨੌਕਰੀ ਵੀ ਗਈ ਆ ਤੇ ਸਾਰੀ ਜ਼ਿੰਦਗੀ ਜਿਹੜੀ ਪੈਨਸ਼ਨ ਮਿਲਣੀ ਸੀ ਜਾਂ ਫਿਰ ਐਫ I R ਵੀ ਦਰਜ ਹੋ ਸਕਦੀ ਹੈ, ਕੇਸ ਵੀ ਚੱਲ ਸਕਦਾ। ਤਾਂ ਕਹਿ ਸਕਦੇ ਹਾਂ ਕਿ ਉਸ ਲੜਕੀ ਨੂੰ ਹੁਣ ਮੁਸੀਬਤਾਂ ਕਾਫੀ ਭਾਰੀਆਂ ਜਿਹੜੀਆਂ ਝੱਲਣੀਆਂ ਪੈ ਸਕਦੀਆਂ।
ਹਾਂ ਤਰਨ, ਜਿਹੜਾ ਮਾਮਲਾ ਸਾਰਾ ਨਾ ਕਹਿੰਦੇ ਇਹ ਸ਼ੁਰੂ ਉਦੋਂ ਹੋਇਆ ਜਦੋਂ Kangana Ranaut ਜਿਹੜੀ ਚੰਡੀਗੜ੍ਹ ਏਅਰਪੋਰਟ 'ਤੇ ਪਹੁੰਚਦੀ ਆ, ਚੈਕਿੰਗ ਦੌਰਾਨ ਕਿਸੇ ਮੋਬਾਇਲ ਨੂੰ ਲੈ ਕੇ ਕੋਈ ਗੱਲਬਾਤ ਹੋਈ ਆ, ਉਸ ਤੋਂ ਬਾਅਦ ਕਹਿੰਦੇ ਸਾਰਾ ਵਿਵਾਦ ਵਧਿਆ। ਜਿਵੇਂ ਹੀ ਗੱਲਬਾਤ ਵੱਧਦੀ ਆ ਤਾਂ ਜਿਹੜੀ ਉਮਰਾ Punjab ਉਹਦੀ ਮੁਲਾਜ਼ਮ ਹੁੰਦੀ ਆ ਆਪਣੀ ਅਤੇ ਕੁੜੀ ਆ ਕਹਿੰਦੇ ਉਹ ਵਿਚਾਰੀ, ਅਤੇ ਉਹਨੂੰ ਕੁਛ ਲੱਗਦਾ ਵੀ ਜਾਂ ਕੋਈ ਮਿਸਬਿਹੇਵ ਜਾਂ ਮਿਸ ਹੈਪਨਿੰਗ ਕੋਈ ਗੱਲਬਾਤ ਹੁੰਦੀ ਆ, ਆਪਸ ਵਿੱਚ ਬਹਿਸਬਾਜ਼ੀ ਹੁੰਦੀ ਆ, ਕਿਉਂਕਿ Kangana Ranaut ਵੀ ਨਵੀਂ ਨਵੀਂ ਐਮ ਪੀ ਬਣ ਕੇ ਆਈ ਆ ਨਾ, ਇਹ ਚੀਜ਼ ਦੀ ਚਾਹਤਾ ਸੀ ਉਹਨੂੰ ਲਗਾਤਾਰ ਉਹਦੀ ਬਿਆਨਬਾਜ਼ੀ ਤੋਂ ਲੱਗ ਰਿਹਾ ਸੀ ਜਿਵੇਂ ਕਿ ਨਾ। ਅਤੇ Kangana Ranaut ਵੀ ਨਵੀਂ ਨਵੀਂ ਜਦੋਂ ਉੱਥੇ ਆਈ ਅਤੇ ਇਹਨਾਂ ਦਾ ਫੋਨ ਰੱਖ ਕੇ ਗੱਲਬਾਤ ਹੁੰਦੀ ਆ ਉਸ ਵਿੱਚ। ਜਿਵੇਂ ਹੀ ਗੱਲਬਾਤ ਵੱਧਦੀ ਆ ਤਾਂ ਮਾਹੌਲ ਇੰਨਾ ਜ਼ਿਆਦਾ ਖਰਾਬ ਜਿਹਾ ਹੋ ਜਾਂਦਾ ਕਿ ਉਹਨੂੰ ਕੁੜੀ ਨੂੰ, ਜਿਹੜੀ ਮੁਲਾਜ਼ਮ ਆ, ਮਹਿਲਾ ਮੁਲਾਜ਼ਮ ਨੂੰ ਉਹਦੇ ਥੱਪੜ ਮਾਰਨਾ ਪੈ ਜਾਂਦਾ, ਕਿਉਂਕਿ ਚੱਲ ਮੁਲਾਜ਼ਮ ਨੂੰ ਆਪਣੀ ਡਿਊਟੀ ਦਾ ਪਤਾ, ਪੰਦਰਾਂ ਸੋਲਾਂ ਸਾਲ ਤੋਂ ਕਹਿੰਦੇ ਉਹ ਸਰਵਿਸ ਕਰ ਰਹੀ ਹੈ, ਦੇਸ਼ ਦੀ ਸੇਵਾ ਨਿਭਾ ਰਹੀ ਆ, ਸੇਵਾ ਕਰ ਰਹੀ ਆ। ਉਹਨੇ Kangana Ranaut ਦੇ ਥੱਪੜ ਮਾਰ ਦਿੱਤਾ, ਜਿਸ ਤੋਂ ਬਾਅਦ ਲਗਾਤਾਰ ਤਾਂ ਇਹ ਵੀਡੀਓ ਸੋਸ਼ਲ ਮੀਡੀਆ 'ਤੇ ਕਾਫੀ ਵਾਇਰਲ ਹੋ ਰਹੀ ਆ, ਅਲੱਗ-ਅਲੱਗ ਚੈਨਲਾਂ ਵੱਲੋਂ ਅਲੱਗ-ਅਲੱਗ ਤਰ੍ਹਾਂ ਦੀ ਬਿਆਨਬਾਜ਼ੀ ਸਾਹਮਣੇ ਆ ਰਹੀ ਹੈ।
ਪਰ ਇੱਕ
ਉੱਥੇ Kangana Ranaut ਦਾ ਬਿਆਨ ਆ ਜਾਂਦਾ ਨਾਲ ਦੀ ਨਾਲ, ਉਹ ਕਹਿੰਦੀ ਹੈ ਕਿ Punjab ਦੇ ਵਿੱਚ ਜਿਹੜਾ ਅੱਤਵਾਦ ਅਤੇ ਉਗਰਵਾਦ ਬੜਾਵਾ ਵੱਧ ਰਿਹਾ, ਜਿਹਦੀ ਇਹ ਮਿਸਾਲ ਆ। ਉਹਨੇ Kangana Ranaut ਨੇ ਇੱਕ ਉਸ ਛੋਟੀ ਜਿਹੀ ਗਲਤੀ ਜਾਂ ਮਿਸ ਹੈਪਨਿੰਗ ਦੇ ਕਾਰਨ ਉੱਥੇ ਆਪਸ ਵਿੱਚ ਉਹਨਾਂ ਦੇ ਦੋਨੇ, ਚਲੋ ਦੋਨੇ ਕੁੜੀਆਂ ਨੇ, ਦੋਨਾਂ ਦਾ ਆਪਸ ਵਿੱਚ ਵਿਵਾਦ ਹੋਇਆ, ਉਹਨੂੰ ਪੂਰੇ ਵਿਵਾਦ ਨੂੰ ਉਹਨੇ ਪੂਰੇ ਦੇਸ਼ ਨਾਲ, Punjab ਦੇ ਨਾਲ ਜੋੜ ਕੇ ਰੱਖਤਾ।
ਇੱਕ ਇਸ ਗੱਲ ਦਾ ਮੈਂ ਜਵਾਬ ਦੇਣਾ ਚਾਹੁੰਦਾ ਕਿ ਅਸੀਂ Punjab 'ਚ ਰਹਿੰਦੇ ਹਾਂ, ਤੁਸੀਂ Punjab 'ਚ ਰਹਿੰਦੇ ਹੋ ਦੇਖਣ ਵਾਲੇ, Punjab 'ਚ ਕੀ ਬਿਲਕੁਲ ਅਜਿਹਾ ਕੁਝ ਹੋ ਰਿਹਾ ਜਿਹੜਾ ਕੁਝ Kangana Ranaut ਕਹਿ ਰਹੀ ਆ? ਇਹ ਇੱਕ ਬਹੁਤ ਵੱਡਾ ਬਿਆਨ ਦਿੱਤਾ ਗਿਆ ਜਿਹੜਾ Punjab ਦੀ ਸਿਆਸਤ, Punjab ਦੀ ਧਾਰਮਿਕ ਔਰ ਰਾਜਨੀਤਿਕ ਜਿਹੜੀ ਸਿਆਸਤ ਨੂੰ ਅਲੱਗ ਪੇਸ਼ਾ ਦੇ ਸਕਦੀ ਹੈ, ਅਲੱਗ ਚੀਜ਼ ਦੇ ਸਕਦੀ ਹੈ, ਕਿਉਂਕਿ ਇਹ ਮੁੱਦਾ ਪਹਿਲਾਂ ਵੀ ਉੱਠਿਆ ਸੀ। ਚੁਰਾਸੀ ਪਹਿਲਾਂ ਹੀ ਚੱਲ ਰਹੀ ਹੈ, ਜੂਨ ਚੁਰਾਸੀ। ਇਸ ਚੁਰਾਸੀ ਦੇ ਵਿੱਚ ਅਜਿਹਾ ਬਿਆਨ ਦੇਣਾ ਬਹੁਤ ਮੰਦਭਾਗਾ। ਗਰੇਵਾਲ ਦਾ ਇੱਕ ਕਿਸੇ ਚੈਨਲ ਤੇ ਫੋਨੋਂ ਚੱਲ ਰਿਹਾ ਸੀ, ਉਹਨਾਂ ਦਾ ਵੀ ਕਹਿਣਾ ਕਿ ਅਜਿਹਾ ਬਿਆਨ ਨਹੀਂ ਦੇਣਾ ਚਾਹੀਦਾ Kangana Ranaut ਨੂੰ। ਹੁਣ ਦੂਜੀ ਗੱਲ, Kangana Ranaut ਨੇ ਆਪਣਾ ਬਿਆਨ ਦਿੱਤਾ, ਉਹ ਲੜਕੀ ਦਾ ਕਹਿਣਾ ਕੁਲਵਿੰਦਰ ਕੌਰ ਦਾ, ਜਿਹੜੀ ਸੀ I S F ਦੀ ਜਵਾਨ ਆ, ਕਿ ਹਜ਼ਾਰ ਹਜ਼ਾਰ ਰੁਪਏ ਵਿੱਚ ਦਿਹਾੜੀ ਦੇ ਜਾਣ ਵਾਲੀਆਂ ਮਹਿਲਾਵਾਂ ਤੇ ਜਿਹੜਾ ਨੇ ਬਿਆਨ ਦਿੱਤਾ ਸੀ ਕਿ ਜਿਹੜੀਆਂ ਪਿੰਡ ਦੀਆਂ ਦਿਹਾੜੀਦਾਰ ਨੇ, ਇਹਨਾਂ ਨੂੰ ਸੌ ਸੌ ਰੁਪਈਆ ਲੈ ਕੇ ਜਿਹੜਾ ਦਿਹਾੜੀ ਤੇ ਲਿਆਂਦਾ ਗਿਆ, ਜਿਹਦੇ ਕਰਕੇ ਮੈਂ ਥੱਪੜ ਮਾਰਿਆ। ਹੁਣ ਇਹ ਬਿਆਨ ਤਾਂ ਉਸ ਲੜਕੀ ਨੇ ਦੇ ਦਿੱਤਾ, ਸਸਪੈਂਡ ਵੀ ਕਰ ਦਿੱਤੀ ਔਰ ਪਤਾ ਨਹੀਂ ਉਹ ਲੜਕੀ ਨੂੰ ਕਿੱਥੇ ਪੁਲਿਸ ਫੜ ਕੇ ਲੈ ਗਈ, ਜਿਹੜੀ ਫੋਰਸ ਫੜ ਕੇ ਲੈ ਗਈ। ਹੁਣ ਉਸ ਲੜਕੀ ਦੇ ਉੱਤੇ ਕੀ ਪਤਾ ਅੱਤਿਆਚਾਰ ਵੀ ਹੋਵੇਗਾ, ਕੀ ਪਤਾ ਕੀ ਕੁਝ ਹੋਵੇਗਾ। Punjab ਦੇ ਲੋਕ, Punjab ਦੇ ਕਿਸਾਨ ਕੁਲਵਿੰਦਰ ਕੌਰ ਦੇ ਨਾਲ ਖੜਨਗੇ ਜਾਂ ਫਿਰ ਉਹਦਾ ਪਰਿਵਾਰ ਹੀ ਕੁਲਵਿੰਦਰ ਕੌਰ ਦੇ ਨਾਲ ਇਕੱਲੀ ਨਾਲ ਖੜਾ ਰਹੇਗਾ?
ਤਰਨ, ਆਪਾਂ ਹੁਣ ਇੱਕ ਦੇਖ ਰਹੇ ਸੀ ਖਬਰ, ਹਜੇ ਤਾਂ ਚਲੋ ਮੈਨੂੰ ਤਾਂ ਘੰਟਾ ਕੁ ਮਸਾਂ ਹੋਇਆ ਖਬਰ ਨੂੰ ਚੱਲੀ ਨੂੰ, ਅਤੇ ਹੁਣ ਇੱਕ ਵਿਅਕਤੀ ਦਾ ਮੈਸੇਜ ਆਇਆ, ਇੱਕ ਖਬਰ ਆਈ ਚੈਨਲ ਦੇ ਕਿਸੇ, ਕਹਿੰਦੇ Kangana Ranaut ਦੇ ਥੱਪੜ ਮਾਰਨ ਵਾਲੀ ਕੁਲਵਿੰਦਰ ਕੌਰ ਨੂੰ ਮੇਰੇ ਵੱਲੋਂ ਇੱਕ ਲੱਖ ਰੁਪਏ ਦਾ ਇਨਾਮ। ਤੁਹਾਨੂੰ ਦੱਸਿਆ Punjab ਦੇ ਲੋਕ ਬਹੁਤ ਨੇ, ਹੁਣ ਉਸ ਕੁੜੀ ਨਾਲ ਡਟ ਕੇ ਖੜ੍ਹਨਗੇ। ਆਪਾਂ ਕਿਸਾਨ ਲੀਡਰਾਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕੀ ਕਹਿਣਾ ਸੀਗਾ ਵੀ ਅਸੀਂ ਕੁਲਵਿੰਦਰ ਕੌਰ ਦੇ ਨਾਲ ਡਟ ਕੇ ਖੜ੍ਹੇ ਹਾਂ, ਕਿਉਂਕਿ Kangana Ranaut ਆ ਉਹ ਹਮੇਸ਼ਾ ਹੀ Punjab ਪ੍ਰਤੀ ਵਿਵਾਦਿਤ ਬਿਆਨ ਦਿੰਦੀ ਆ। ਪਹਿਲਾਂ ਵੀ ਇਹਦੇ ਕਈ ਬਿਆਨ ਕਿਸਾਨੀ ਅੰਦੋਲਨ ਰਹੀਆਂ ਟਿੱਪਣੀਆਂ ਆਈਆਂ ਤਰਨ, ਜਿਹਦੇ ਕਾਰਨ Kangana Ranaut ਨੂੰ ਆਪਣਾ ਹੱਥ ਜੋੜ ਕੇ ਮਾਫੀ ਮੰਗ ਕੇ ਖਹਿੜਾ ਛੁਡਾਉਣਾ ਪਿਆ ਸੀ। ਕਿਸਾਨ ਬੀਬੀਆਂ ਦਾ ਉਹਨੂੰ ਇਕੱਲੀ ਨੂੰ ਘੇਰਾ ਪਾ ਲਿਆ ਸੀਗਾ, ਪਰ Kangana Ranaut ਨੂੰ ਹੁਣ ਫੇਰ ਨਹੀਂ ਸਮਝ ਆਈ। ਉਹਨੂੰ ਇਹ ਭੁੱਲ ਗਏ ਕਿ ਪੰਜਾਬੀ ਆ ਜਿਹੜੇ ਪੰਜਾਬੀ ਭਾਜੀ ਹਮੇਸ਼ਾ ਦੁੱਗਣੀ ਮੋੜਦੇ ਨੇ। ਆਹ ਭਾਜੀ ਹੁਣ Kangana Ranaut ਨੂੰ ਮਿਲ ਗਈ ਆ। ਪਹਿਲਾਂ ਤਾਂ ਹੱਥ ਜੋੜ ਕੇ ਖਹਿੜਾ ਛੱਡਿਆ ਸੀਗਾ, ਹੁਣ ਹੱਥ ਗਲ 'ਤੇ ਪੈ ਗਿਆ। ਇਹ ਚਲੋ Kangana Ranaut ਵੀ ਇੱਕ ਹੁਣ
ਪਰ ਇੱਕ ਗੱਲ ਇਹ ਹੈ ਨਾ, ਇਹਨਾਂ ਦੋਨਾਂ ਦਾ ਲੜਕੀਆਂ ਦਾ ਮਸਲਾ, ਇਸ ਨੂੰ ਨੈਸ਼ਨਲ ਮੀਡੀਆ ਕਿਵੇਂ ਪੇਸ਼ ਕਰ ਰਹੇ ਆ, ਇੰਟਰਨੈਸ਼ਨਲ ਮੀਡੀਆ ਕਿਵੇਂ ਪੇਸ਼ ਕਰ ਰਹੇ ਆ। ਮਹਿਲਾਵਾਂ ਦੋਨੇ ਨੇ, ਉਹ ਵੀ ਇੱਕ ਦੇਸ਼ ਦੀ ਸੇਵਾ ਕਰ ਰਹੀ ਆ, ਉਹ ਵੀ ਸੰਸਦ ਮੈਂਬਰ ਚੁਣੀ ਗਈ ਆ। ਦੋਨਾਂ ਦੇ ਜਿਹੜੇ ਬਿਆਨ ਨੇ, ਜਿਹੜੇ ਸੈਂਸਿਟਿਵ ਬਿਆਨ ਆ ਲੜਕੀ ਦਾ, Kangana Ranaut ਦਾ ਜਿਹੜਾ ਵਿਵਾਦਿਤ ਬਿਆਨ ਆ, ਦੋਨਾਂ ਦੇ ਬਿਆਨ ਬੜੇ ਮਾਇਨੇ ਰੱਖਦੇ ਨੇ। ਦੂਸਰੀ ਗੱਲ ਆ, ਜਿਵੇਂ ਉਸ ਲੜਕੀ ਕੋਲ ਵੈਪਨ ਹੁੰਦਾ ਆਪਦੀ ਸੁਰੱਖਿਆ ਦੇ ਲਈ ਜਾਂ ਜੋ ਵੀ ਹੈ, ਜੋ ਲੜਕੀ ਚਲਾ ਦਿੰਦੀ ਤਾਂ Kangana Ranaut ਨੇ ਕੁਝ ਅਜਿਹਾ ਬਿਆਨ ਦੇ ਦਿੰਦਾ ਤਾਂ Punjab ਦੇ ਵਿੱਚ, ਹਿੰਦੁਸਤਾਨ ਦੇ ਵਿੱਚ Punjab ਦੀ ਝਲਕ ਔਰ ਚੰਡੀਗੜ੍ਹ ਦੇ ਏਅਰਪੋਰਟ ਦੀ ਝਲਕ ਕੀ ਪੇਸ਼ ਹੋਣੀ ਸੀ, ਬੜੇ ਵੱਡੇ ਸਵਾਲ ਨੇ। ਹੁਣ ਗੱਲ ਕਰਦੇ ਹਾਂ ਉਸ ਲੜਕੀ ਦੇ ਪਰਿਵਾਰ ਦੀ। ਸਾਰਾ ਪਰਿਵਾਰ ਕਿਸਾਨੀ ਅੰਦੋਲਨ ਨਾਲ ਜੁੜਿਆ ਹੋਇਆ। ਦੂਸਰੀ ਗੱਲ, Kangana Ranaut ਨੇ ਤਾਂ ਆਪਣਾ ਫੇਸਬੁੱਕ, ਇੰਸਟਾਗ੍ਰਾਮ ਤੇ ਸਭ ਕੁਝ ਵਾਇਰਲ ਕਰ ਦਿੱਤਾ। ਉਹ ਲੜਕੀ ਨੂੰ ਕਿੱਥੇ ਲੈ ਗਏ, ਉਹ ਲੜਕੀ ਦੇ ਨਾਲ ਕੀ ਕੁਝ ਹੋ ਰਿਹਾ, ਉਹਦੇ ਬਾਰੇ ਹਜੇ ਤੱਕ ਮੀਡੀਆ ਨੂੰ ਕੁਝ ਵੀ, ਪੁਲਿਸ ਔਰ ਜਿਹੜੀ C R C I S F ਦੇ ਜਿਹੜੇ ਜਵਾਨ ਨੇ, ਵੱਡੇ ਉੱਚ ਅਧਿਕਾਰੀ ਕੁਝ ਵੀ ਦੱਸ ਨਹੀਂ ਰਹੇ। ਇੰਨਾ ਜ਼ਰੂਰ ਹੈ ਕਿ ਸਸਪੈਂਡ ਕਰ ਦਿੱਤੀ। ਔਰ ਮਨੋਹਰ ਖੱਟਰ ਦਾ ਬਿਆਨ ਆਇਆ ਸੀ ਕਿ ਉਸ 'ਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ। ਫਿਰ ਤਾਂ Kangana Ranaut 'ਤੇ ਵੀ ਐਫ ਆਈ ਆਰ ਦਰਜ ਹੋਣੀ ਚਾਹੀਦੀ ਕਿ ਵੀ ਉਹ ਅਜਿਹਾ ਜੀ ਬਿਆਨ।
ਤਾਂ ਹਾਂ ਰਣੌਤ ਬਣਦੀ ਆ, ਕਿਉਂਕਿ ਏਅਰਪੋਰਟ ਦੇ ਉੱਤੇ ਮੁਲਾਜ਼ਮ ਆ ਉਹ ਕੁੜੀ, ਚੈਕਿੰਗ ਕਰਦੀ, ਹਾਲਾਂਕਿ ਸੁਰੱਖਿਆ ਦੇ ਮੱਦੇਨਜ਼ਰ ਉਹਦਾ ਫਰਜ਼ ਬਣਦਾ, ਚਾਹੇ ਜਿਹੜਾ ਚਾਹੇ ਲੀਡਰ ਆ ਜਾਂ ਜੋ ਮਰਜ਼ੀ ਹੈ ਨਾ, ਉੱਥੇ ਉਹਦੀ ਜ਼ਿੰਮੇਵਾਰੀ ਬਣਦੀ ਆ। ਜੇਕਰ Kangana Ranaut ਨੇ ਉੱਥੇ ਧੌਂਸ ਜਮਾਈ ਹੋਣੀ ਆਪਣੀ ਐਮ ਪੀ ਵਾਲੀ, ਕਿਉਂਕਿ ਨਵੀਂ ਨਵੀਂ ਐਮ ਪੀ ਬਣੀ ਆ, ਉਹ ਚੱਕਰ ਦੇ ਵਿੱਚ ਵੀ ਤਾਂ ਨਹੀਂ ਕੁਛ ਹੋ ਸਕਦਾ। ਹੁਣ ਕਿਤੇ ਨਾ ਕਿਤੇ ਜੇਕਰ ਗੱਲ ਵਧੀਆ, ਕਹਿੰਦੇ ਜਿਹੜੀ ਥਾਲੀ ਇੱਕ ਥਾਂ ਹੁੰਦਾ ਨਾ ਤਾਂ ਨਾ ਚਪੇੜ ਇੱਕ ਹੱਥ ਨਾਲ ਨਹੀਂ ਵੱਜ, ਤਾਲੀ ਇੱਕ ਹੱਥ ਨਾਲ ਨਹੀਂ ਵੱਜਦੀ ਹੈ ਨਾ। ਜੇ ਕੁਛ ਉੱਧਰੋਂ ਹੋਇਆ ਤਾਂ ਹੀ ਇੱਧਰੋਂ ਹੋਇਆ ਹੋਊਗਾ। ਇਹ ਮਾਮਲੇ ਤਾਂ ਨਾ ਜਾਂਚ ਚਲੋ ਸਸਪੈਂਡ ਕਰਤੀ, ਚਲੋ ਸਸਪੈਂਡ ਕਰਤੀ ਠੀਕ ਆ, ਇਹ ਮਾਮਲੇ 'ਚ ਜਾਂਚ ਤਾਂ ਜ਼ਰੂਰ ਹੋਣੀ ਹੈ, ਕਿਉਂਕਿ ਜਾਂਚ ਹੋਊਗੀ ਤਾਂ ਹੀ ਕੁਛ ਪਤਾ ਲੱਗੂਗਾ। ਸੀ ਸੀ ਟੀ ਵੀ ਕੈਮਰੇ ਸਭ ਕੁਝ ਤੇ ਹੋਣਗੇ, ਕਿਉਂਕਿ ਔਨਲਾਈਨ ਰਿਕਾਰਡਿੰਗ ਹੁੰਦੀ ਹੈ, ਸਾਰਾ ਕੁਛ ਹੁੰਦਾ, ਉਹਦੇ ਵਿੱਚ ਸਭ ਕੁਝ ਕਲੀਅਰ ਆ ਜਾਊਗਾ ਸਾਫ਼ ਸਾਫ਼ ਕੀ ਗੱਲ ਹੋਈ ਆ ਕੀ ਨਹੀਂ। ਪਰ ਇੱਥੇ Punjab ਦੇ ਲੋਕਾਂ ਨੂੰ, Punjab ਦੀ ਸਰਕਾਰ ਨੂੰ ਉਸ ਕੁੜੀ ਨਾਲ ਵੀ ਖੜ੍ਹਨ ਦੀ ਲੋੜ ਆ, ਕਿਉਂਕਿ ਜਦੋਂ ਤਾਂ ਨਾ ਇਹ ਹੁਣ ਇੱਕ ਜਵਾਨ ਦੇਸ਼ ਦੀ ਜਵਾਨ ਸੇਵਾ ਕਰ ਰਹੀ ਹੈ ਇਸ ਟਾਈਮ ਨਾ, ਉਹ ਪਰਿਵਾਰ ਤੋਂ ਚਲੋ ਪੰਦਰਾਂ ਸਾਲ ਨੂੰ ਸਰਵਿਸ ਕਰਦੇ ਨੂੰ ਹੋ ਗਏ, ਇੱਥੇ Punjab ਸਰਕਾਰ ਨੂੰ ਉਹਦਾ ਪੱਖ ਪੱਖ ਨਹੀਂ ਪਾਉਣਾ ਚਾਹੀਦਾ। ਚਲੋ ਉਹਦੇ ਹੱਕ ਦੇ ਵਿੱਚ ਆਉਣ ਦੀ ਲੋੜ ਆ ਵੀ ਤਾਂ ਜੋ ਉਹਦੇ ਨਾਲ ਕੋਈ ਇਸ ਤਰ੍ਹਾਂ ਦੀ ਕੋਈ ਪਰਿਵਾਰ ਨਾਲ ਜਾਂ ਲੜਕੀ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਮਿਸਹੈਪਨਿੰਗ ਜਾਂ ਕੋਈ ਅਜਿਹੀ ਘਟਨਾ ਨਾ ਹੋਵੇ ਕਿ ਕਿਤੇ ਨਾ ਕਿਤੇ ਉਹਨੂੰ ਕੋਈ ਵੱਡੀ ਕੋਈ ਦਸ ਆਪਣਾ ਹਾਂ ਮੁਸੀਬਤ ਝੱਲਣੀ ਪਵੇ।
ਲਾਸਟ ਮੇਰਾ ਆਖਰੀ ਇਹ ਸਵਾਲ ਆ ਕਿ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਹੈ, ਕਿਸਾਨ ਆਪਣਾ ਪੱਖ ਰੱਖ ਰਹੇ ਨੇ ਔਰ ਜਿਹੜੇ ਮੰਤਰੀ ਨੇ ਉਹ ਕਹਿ ਰਹੇ ਨੇ ਕਿ ਜੇ ਫੋਰਸ ਹੀ ਇਹ ਕੁਝ ਕਰਨ ਲੱਗ ਗਈ, ਸਾਡਾ ਸੁਰੱਖਿਆ ਕਰਨ ਵਾਲੇ ਕੁਝ ਕਰਨ ਲੱਗ ਗਏ, ਤਾਂ ਅਸੀਂ ਸੁਰੱਖਿਅਤ ਕਿਸੇ ਕਿੱਥੇ ਰਵਾਂਗੇ? ਮਨੋਹਰ ਖੱਟਰ ਤੇ ਜਿਹੜੇ ਹੋਰ ਹਰਿਆਣੇ ਦੇ ਵੱਡੇ ਮੰਤਰੀ ਨੇ, ਉਹਨਾਂ ਦੇ ਅਜਿਹੇ ਬਿਆਨ ਆਏ ਨੇ। ਤੇ ਹੁਣ ਇਹ ਵੀ ਗੱਲ ਕਰਦੇ ਹਾਂ ਕਿ ਸੁਰੱਖਿਅਤ ਇੱਕ ਲੇਡੀ ਆ, ਉਹ ਸਲੀਕਾ ਹੁੰਦਾ ਇੱਕ ਉਹਨਾਂ ਦਾ, ਜਿਹੜਾ ਉਹਨਾਂ ਦੀ ਆਪਣਾ ਤਰੀਕਾ ਹੁੰਦਾ ਵੀ ਜਿਵੇਂ ਲੋਕਾਂ ਦੇ ਨਾਲ ਵਿਚਰਨ ਦਾ। ਹੁਣ ਜਿਹੜੀ ਫੋਰਸ ਆ, ਜਿਸ ਤਰੀਕੇ ਦੇ ਨਾਲ ਉਹ ਲੜਕੀ ਦਾ ਬਿਆਨ ਆਇਆ, ਉਹ ਅੰਦਰਲੀ ਖਿਝ ਵੀ ਕਹਿ ਸਕਦੇ ਹਾਂ ਉਸ ਲੜਕੀ ਨੇ ਕੱਢੀ ਆ। ਪਰ ਦੂਜੀ ਗੱਲ, Kangana Ranaut ਦਾ ਜਿਹੜਾ ਬਿਆਨ ਆਇਆ ਉਹ ਵੀ ਵਿਵਾਦਿਤ ਆ। ਇਹਨਾਂ ਬਿਆਨਾਂ ਨੂੰ ਲਗਾਤਾਰ ਹੁਣ ਇੰਟਰਨੈਸ਼ਨਲ ਮੀਡੀਆ ਹੋਰ ਹੀ ਕੁਝ ਕਰਕੇ ਪੇਸ਼ ਕਰ ਰਿਹਾ। ਇਹ ਖਬਰ ਤੇ ਹੁਣ ਪਤਾ ਨਹੀਂ ਕੀ ਕੁਝ ਹੋਵੇਗਾ, ਕੀ ਸੁਰਖੀਆਂ ਬਟੋਰੀਆਂ ਜਾਣਗੀਆਂ, ਬੜਾ ਕੁਝ ਚੱਲੇਗਾ।
ਤੁਹਾਨੂੰ ਹੁਣ ਆਪਾਂ ਦੇਖ ਰਹੇ ਹਾਂ ਅਲੱਗ ਅਲੱਗ ਹਰੇਕ ਮੀਡੀਆ ਚੈਨਲ ਦੇ ਉੱਪਰ, ਹਰੇਕ ਸੋਸ਼ਲ ਮੀਡੀਆ ਦੇ ਪੇਜ ਦੇ ਉੱਤੇ, ਟਵੀਟਰ ਦੇ ਉੱਤੇ Kangana Ranaut ਦੇ ਥੱਪੜ ਵਾਲੀ ਗੱਲ ਭਰੀ ਹੋਈ ਆ। ਤਾਂ ਇੱਕ ਚੀਜ਼ ਹੋਰ ਆਪਾਂ ਗੱਲ ਕਰਦੇ ਹਾਂ ਹੁਣ, ਤੂੰ ਆਪਾਂ ਨੂੰ ਪਤਾ ਅੱਜ ਛੇ ਜੂਨ ਆ, ਹੁਣ ਜੂਨ ਦਾ ਮਹੀਨਾ ਚੱਲਦਾ, ਇਹ ਦਿਨਾਂ ਦੇ ਵਿੱਚ ਤਾਂ ਵੈਸੇ ਹੀ ਪੰਜਾਬੀਆਂ ਦਾ ਜਿਹੜਾ ਖੂਨ ਆ, ਸਿੱਖਾਂ ਦਾ ਖੂਨ ਖੋਲਿਆ ਹੁੰਦਾ। ਕੁੜੀ ਨੇ ਸਾਬਤ ਕਰਤਾ, ਕੁੜੀ ਨੇ ਸਾਬਤ ਕਰਤਾ ਵੀ ਅਸੀਂ ਕਦੇ ਵੀ ਪੰਜਾਬੀ ਆ ਜਿਹੜਾ ਕਦੇ ਵੀ ਦੂਰ ਛੱਡਦਾ ਨਹੀਂ। ਇਹਨੇ ਸਾਬਤ ਕਰ ਭਾਜੀ ਅਸੀਂ ਡਬ ਡਬਲ ਮੋੜਦੇ ਹਾਂ ਭਾਜੀ, ਇਹ ਹੁਣ ਕੁੜੀ ਨੇ ਮੋੜ ਦਿੱਤੀ ਆ ਉਹਨੂੰ, ਕਿਉਂਕਿ Kangana Ranaut ਦੇ ਤਾਂ ਨਾ ਅਜਿਹੇ ਅਜਿਹੇ ਬਿਆਨ ਸਿੱਖਾਂ ਪ੍ਰਤੀ, ਕਿਸਾਨਾਂ ਪ੍ਰਤੀ ਅਜਿਹੇ ਬਿਆਨ ਆਏ ਸੀ ਨਾ, ਚਾਹੇ ਤੁਸੀਂ Kangana Ranaut ਦਾ ਨਾਂ ਲੈ ਲਓ, ਕੰਗਣਾ ਨੂੰ ਖੜੀ ਮੰਡੀ ਦੇ ਵਿੱਚ ਸੀ ਨਾ, ਉਹਦਾ ਸੇਕ Punjab 'ਚ ਲੱਗਿਆ ਵੀ ਉਹਨੂੰ ਕਿਵੇਂ ਟਿਕਟ ਦੇ ਦਿੱਤੀ ਬੀਜੇਪੀ ਨੇ, ਇਹਦਾ ਵਿਰੋਧ ਕੀਤਾ ਕਿ ਨਹੀਂ ਕੀਤਾ? ਅਤੇ ਉਹੀ ਗੱਲ Punjab ਦੇ ਵਿੱਚ ਜ਼ੋਰ ਲੱਗਿਆ ਸੀ ਪੰਜਾਬੀ ਦਾ Kangana Ranaut ਨੂੰ ਹਾਰਨਾ ਚਾਹੀਦਾ। ਚਲੋ ਜਿੱਤ ਗਈ ਉੱਥੇ, ਉਹ ਗੱਲ ਵੱਖਰੀ ਆ, ਹੈ ਨਾ। ਚਲੋ ਲੋਕਾਂ ਨੇ ਇੱਥੇ ਮੋੜ ਮੰਡੀ ਦੇ ਵਿੱਚ ਉਹਨੂੰ ਜਿਤਾ ਤਾ, ਪਰ ਫਿਰ ਵੀ ਜਿਹੜੇ Punjab ਦੇ ਲੋਕ ਨੇ ਹਮੇਸ਼ਾ ਇਹ ਤਾਂ ਭਾਜੀ ਦੁੱਗਣੀ ਮੋੜਦੇ ਨੇ ਅਤੇ Kangana Ranaut ਨੂੰ ਭਾਜੀ ਹੁਣ ਮਿਲ ਗਈ ਆ। ਮੈਨੂੰ ਲੱਗਦਾ ਇਸ ਤੋਂ ਬਾਅਦ ਕੰਗਣਾ ਹੁਣ ਉਹਦਾ ਫੇਰ ਬਿਆਨ ਵਿਵਾਦ, ਇਹ ਬਿਆਨ ਵਿਵਾਦਿਤ ਆਇਆ, ਇਹ ਸੁਧਰਨ ਵਾਲੀ ਮੈਨੂੰ ਲੱਗਦਾ ਹੈ ਨਹੀਂ, ਅਤੇ Punjab ਦੇ ਲੋਕ ਵੀ ਤਾਂ ਸੁਧਰਨ ਕੇ ਛੱਡਣਗੇ।
ਮੈਂ ਤੁਹਾਡੇ ਜੀ ਪਰ ਮੈਂ ਜਾਂਦੇ ਜਾਂਦੇ ਲਾਸਟ ਗੱਲ ਇਹੀ ਕਹਿਣੀ ਚਾਹੁੰਦਾ, ਉਸ ਲੜਕੀ ਨੇ ਕਾਫੀ ਕੁਝ ਆਪਣੇ ਜਿਹੜੇ ਆਪਣੇ ਪੱਲੇ ਪਾ ਲਿਆ। ਨੌਕਰੀ ਗਈ, ਐਫ ਆਈ ਆਰ ਦਰਜ ਹੋਏਗੀ, ਕਾਰਵਾਈ ਹੋਵੇਗੀ ਤੇ ਸਾਰੀ ਜ਼ਿੰਦਗੀ ਹੋ ਸਕਦਾ ਕੇਸ ਵੀ ਚੱਲ ਸਕੇ। ਸੰਸਦ ਮੈਂਬਰ ਆ, ਵੱਡੀ ਲੀਡਰ ਆ ਜਾਂ ਵੱਡਾ ਚਿਹਰਾ ਏ, ਉਹਨਾਂ ਦਾ ਕੋਈ ਫਰਕ ਨਹੀਂ ਪੈਣਾ। ਉਸ ਲੜਕੀ ਨੂੰ ਕਾਫੀ ਕੁਝ ਝੱਲਣਾ ਪੈ ਸਕਦਾ। ਤਾਂ ਕੱਲ੍ਹ ਤੱਕ ਉਸ ਲੜਕੀ ਨਾਲ ਕੀ ਕੁਝ ਹੋਵੇਗਾ, ਕੀ ਮਾਮਲਾ ਆਵੇਗਾ, ਕੀ ਉਸ ਦੇ ਨਾਲ ਲੋਕ ਖੜ੍ਹੇ ਹੋਣਗੇ ਜਾਂ ਕੋਈ ਮੰਤਰੀ ਖੜ੍ਹਾ ਹੋਵੇਗਾ, Kangana Ranaut ਦੇ ਕਿਹੜੇ ਬਿਆਨ 'ਤੇ ਕਾਰਵਾਈ ਹੋਵੇਗੀ ਜਾਂ ਫਿਰ ਉਸ ਲੜਕੀ 'ਤੇ ਹੀ ਇਕੱਲੀ ਕਾਰਵਾਈ ਹੋਵੇਗੀ।
ਤਾਂ ਇੱਕ ਗੱਲ ਹੋਰ, ਆਪਾਂ ਨੇ Kangana Ranaut ਲਈ ਵੀਡੀਓ ਸਭ ਨੂੰ ਦੇਖ ਲਈ।
ਹੁਣ ਇਸ ਜੀ ਜੀ
ਹੁਣ ਜਿਹੜੀ ਕੁੜੀ Kangana Ranaut ਦੀ ਮੈਨੂੰ ਲੱਗਦਾ ਸਿਕਿਉਰਿਟੀ 'ਚ ਹੋਊਗੀ ਜਾਂ ਉਹਦੀ ਪਰਸਨਲ ਕੋਈ ਪੀ ਐਸ ਸੈਕਟਰੀ ਕੋਈ ਹੋਣੀ ਆ, ਉਹਦੇ Kangana Ranaut ਦੇ ਨਾਲ ਦੀ ਇੱਕ ਮੁਲਾਜ਼ਮ ਜਾਂ ਕੋਈ ਜਿਹਦੇ ਟੋਪੀ ਪਾਈ ਹੁੰਦੀ ਹੈ ਹਿਮਾਚਲ ਵਾਲਾ ਸ਼ਾਇਦ, ਬੰਦੇ ਵੱਲੋਂ ਥੱਪੜ ਮਾਰਿਆ ਜਾਂਦਾ।
ਜੀ ਬੰਦੇ ਨੇ ਜੀ, ਉਹਦੇ 'ਤੇ ਕਾਰਵਾਈ ਹੋਏਗੀ।
ਉਹ ਉਹ ਵੀ ਚੀਜ਼ ਚਾ- ਚਾਹੀਦੀ ਆ, ਉਹ ਵੀ ਤਾਂ ਲੜਕੀ ਓ ਆ, ਉਹ ਥੱਪੜ ਬੰਦੇ ਨੇ ਮਾਰਿਆ ਉਹਦੇ, ਉਹ ਵੀ ਚਾਹੀਦਾ ਜਾਂਚ, ਹੈ ਨਾ। ਉਹਦੇ ਉਹਦੇ ਬਾਰੇ ਕੋਈ ਨਹੀਂ ਬੋਲ ਰਿਹਾ।
ਸਿਰਫ ਗੱਲ ਕੀ ਹੋ ਰਹੀ ਹੈ ਵੀ ਮਹਿਲਾ ਮੁਲਾਜ਼ਮ ਆ, Punjab ਦੀ ਧੀ ਆ, ਜਿਹਨੇ Kangana Ranaut ਦੇ ਥੱਪੜ ਮਾਰਿਆ। ਹੁਣ ਇੱਕ ਪੱਖੇ ਦੂਜੇ ਪਾਸੇ ਵੀਡੀਓ ਉਹ ਵੀ ਜ਼ਰੂਰੀ ਦੇਖਣੀ ਚਾਹੀਦੀ ਹਰੇਕ ਨੂੰ, ਉਹਦੇ ਉੱਪਰ ਵੀ ਬਣਦੀ ਕਾਰਵਾਈ ਕਰਨੀ ਚਾਹੀਦੀ ਜੇਕਰ ਇਹਦੇ ਉੱਪਰ ਹੋਊਗੀ, ਕਿਉਂਕਿ ਉਹਨੇ ਵੀ ਥੱਪੜ ਮਾਰਿਆ, ਉਹਨੇ ਵੀ ਇੱਕ ਥੱਪੜ ਕੁੜੀ ਦੇ ਮਾਰਿਆ। ਆਪਾਂ ਸਾਫ ਵੀਡੀਓ ਦੇਖਿਆ ਵੀ ਕਿਵੇਂ ਇਹ 'ਚ ਥੱਪੜ ਮਾਰਿਆ, ਤੇ ਵੀਡੀਓ ਦਿਖਾਵਾਂਗੇ ਆਪਾਂ।
ਸੋ ਤੇ ਜੇ ਇਹ ਜਿਹੜੇ ਘਟਨਾਕ੍ਰਮ ਵਾਪਰੇ ਨੇ ਤਾਂ ਹੁਣ ਮੁੱਲ ਅਸਲ ਦੇ ਵਿੱਚ ਜਿਹੜੀ ਮੁੱਖ ਗੱਲ ਆ ਉਹ ਇਹ ਆ ਕਿ Kangana Ranaut ਦੇ ਵੱਲੋਂ ਤਾਂ ਇਹ ਵੀ ਜ਼ੋਰ ਪਾਇਆ ਜਾਵੇਗਾ ਕਿ ਉਸ ਲੜਕੀ ਤੇ ਐਫ ਆਈ ਆਰ ਦਰਜ ਹੋਵੇ। ਤਾਂ ਸੀ I F ਦੇ ਜਿਹੜੇ ਵੱਡੇ ਅਧਿਕਾਰੀ ਨੇ, ਸੀ I S F ਦੇ ਜਿਹੜੇ ਉੱਚ ਅਧਿਕਾਰੀ ਨੇ, ਉਹਨਾਂ ਨੇ ਉਸ ਲੜਕੀ ਦਾ ਬੈਕਗਰਾਉਂਡ ਔਰ ਨਜ਼ਰਬੰਦ ਕਰਕੇ ਜਾਂਚ ਕੀਤੀ ਜਾ ਰਹੀ ਹੈ, ਪੁੱਛਗਿੱਛ ਕੀਤੀ ਜਾ ਰਹੀ ਹੈ। Kangana Ranaut ਆਪਣੇ ਜਿੱਥੇ ਕਰ ਜਿਹੜੇ ਕੰਮਕਾਜ ਤੇ ਜਾਣਾ ਸੋ ਜਾ ਚੁੱਕੀ ਆ। ਸਾਰਾ ਜਿਹੜਾ ਮੁਆਵਜ਼ਾ ਉਸ ਲੜਕੀ ਨੂੰ ਭੁਗਤਣਾ ਪਵੇਗਾ ਤੇ ਦੂਸਰੀ ਗੱਲ ਪਰਿਵਾਰ ਤੇ ਵੀ ਸਵਾਲ ਖੜੇ ਕੀਤੇ ਜਾਣਗੇ। ਹਾਲਾਂਕਿ ਦੋਨੇ ਜਿਹੜੇ ਪਤੀ ਪਤਨੀ, ਉਹ ਲੜਕੀ ਦਾ ਪਤੀ ਵੀ ਜਿਹੜਾ ਹਿੰਦੁਸਤਾਨ ਦੀ C I S F force ਦੇ ਵਿੱਚ ਜਿਹੜਾ ਜਵਾਨ ਆ, ਇਹ ਲੜਕੀ ਵੀ ਜਵਾਨ ਆ, ਘੱਟੋ ਘੱਟ ਪੰਦਰਾਂ ਸੋਲਾਂ ਸਾਲ ਇਹ ਸੇਵਾ ਨਿਭਾ ਰਹੇ ਨੇ। ਤਾਂ ਜਵਾਨ ਦੀ ਜ਼ਿੰਮੇਵਾਰੀ ਦੇਸ਼ ਭਗਤੀ ਦੀ ਹੁੰਦੀ ਆ, ਪਰ ਇੱਕ ਸੰਸਦ ਮੈਂਬਰ ਲੋਕਾਂ ਵੱਲੋਂ ਚੁਣਿਆ ਜਾਂਦਾ, ਪਰ ਜਿਸ ਤਰੀਕੇ ਦੇ ਨਾਲ Kangana Ranaut ਪਹਿਲਾਂ ਵੀ ਵਿਵਾਦਾਂ ਵਿੱਚ ਰਹੀ ਆ, ਤਾਂ ਹੁਣ ਵੀ ਵਿਵਾਦਿਤ ਬਿਆਨ ਜਿਹੜਾ ਉਸਦਾ ਜ਼ਰੂਰ ਸਵਾਲ ਖੜੇ ਕਰਦਾ। ਇਸ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ। ਮੈਨੂੰ ਤੇ ਲਖਵੀਰ ਸਿੰਘ ਦਿਓ ਇਜਾਜ਼ਤ, ਹੋਰ ਅਜਿਹਾ ਟੌਪਿਕ ਲੈ ਕੇ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ।